ਜਿੱਥੋਂ ਜਿੱਥੋਂ ਗੁਲਸ਼ਨ ਕੁਮਾਰ ਜੀ ਆਪਣਾ ਸਾਈਕਲ ਲਾ ਕੇ ਲੰਘਦੇ ਨੇ ਤੇ ਲੋਕੀ ਬੜੇ ਖਲੋ ਖਲੋ ਕੇ ਵੇਖਦੇ ਨੇ।
ਜਦੋਂ ਮੈਂ ਸੈਰ ਕਰਨੀ ਹੁੰਦੀ ਹੈ, ਉਦੋਂ ਮੈਂ ਬੈਟਰੀ ਬੰਦ ਕਰ ਦਿੰਦਾ ਵਾਂ ਤੇ ਪੈਂਡਲ ਮਾਰਨੇ ਸ਼ੁਰੂ ਕਰ ਦਿੰਦਾ ਵਾਂ। ਸੈਰ ਦੀ ਸੈਰ ਹੋ ਗਈ ਤੇ ਉਸ ਤੋਂ ਬਾਅਦ ਰੇਸ ਦੇ ਕੇ ਜਿੱਥੇ ਮਰਜ਼ੀ ਜਾਓ, ਜਿੱਥੋਂ ਮਰਜ਼ੀ ਆਓ। ਇਹ ਮੈਨੂੰ ਡੇਢ ਸਾਲ ਹੋ ਗਿਆ ਜੇ। ਪੰਜਾਹ ਹਜ਼ਾਰ ਮੇਰੀ ਕੀਮਤ ਹੈਗੀ ਹੈ ਤੇ ਪੰਜਾਹ ਹਜ਼ਾਰ ਦਾ ਹੀ ਤੇਲ ਮੇਰਾ ਬਚ ਗਿਆ।
ਬੋਲੋ ਬੋਲੋ ਜੀ।
ਆ ਸਾਰੇ ਮਗਰਾਟ ਅਲੱਗ ਲੱਗੇ ਆ, ਠੀਕ ਹੈ। ਆ ਸ਼ੀਸ਼ਾ ਲਗਾਇਆ ਗਿਆ ਬੁਲਟ ਦਾ ਸ਼ੀਸ਼ਾ ਵੀ, ਆ ਵੀ ਓਰੀਜਨਲ ਬੁਲਟ ਦਾ ਸ਼ੀਸ਼ਾ ਹੈ। ਆ ਲਾਈਟਿੰਗ ਲੱਗੀ ਹੋਈ ਹੈ।
ਸਰਦਾਰ ਜੀ, ਆਪਣਾ ਢਾਈ ਲੱਖ ਦਾ ਮੋਟਰਸਾਈਕਲ ਛੱਡ ਕੇ, ਚਾਬੀ ਵਿੱਚ ਹੀ ਛੱਡ ਕੇ ਤੁਸੀਂ ਦੀਵਾਨੇ ਹੋ ਗਏ ਹੋ ਇਸ ਮੋਟਰਸਾਈਕਲ ਦੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਚੀਜ਼ ਬਣਾਈ, ਮੈਂ ਤੇ ਵੇਖ ਕੇ ਹੈਰਾਨ ਹੋ ਗਿਆ ਆ ਕੇ ਕਿ ਐਡੀ ਸੋਹਣੀ ਚੀਜ਼ ਅੰਮ੍ਰਿਤਸਰ ਦੇ ਵਿੱਚ ਹੀ ਆ ਕੇ ਆਈ ਹੋਈ ਆ।
ਉਹ ਤਾਂ ਮੈਨੂੰ ਮੌਕੇ ਤੇ ਕਹਿ ਰਹੇ ਸੀ, ਭਾਈ ਕਿੰਨੇ ਦੀ ਪੇਮੈਂਟ ਹੈਗੀ ਹੈ, ਮੇਰੇ ਕੋਲ ਲੈ ਲਓ, ਸਾਈਕਲ ਦੇ ਦਿਓ।
ਦਿਲ ਆ ਗਿਆ ਜੀ ਮੈਨੂੰ ਚੀਜ਼ ਤੇ ਤੁਹਾਡੀ ਤੇ। ਦੇਣਾ ਸਰ?
ਤੇ ਇਹਦਾ ਨਾਂ ਕੀ ਰੱਖਿਆ ਗਿਆ ਸਾਈਕਲ ਦਾ?
ਬਾਬਾ ਦੀਪ ਸਿੰਘ ਦਾ ਨਾਮ ਰੱਖਿਆ ਜੀ ਆਪਾਂ, ਜਿਨ੍ਹਾਂ ਨੇ ਸਾਈਕਲ ਦਿੱਤਾ ਵਾ। ਕਾਰਾਂ ਵਾਲੇ ਖਿਲਾਰ ਖਿਲਾਰ ਕੇ ਪੁੱਛਦੇ ਆ, ਸਰ ਕਿੱਥੋਂ ਲਿਆ ਜੀ, ਬਹੁਤ ਵਧੀਆ ਹੈ। ਇਹ ਤਾਲਾ ਮੈਂ ਸਪੈਸ਼ਲ ਆਨਲਾਈਨ ਮੰਗਵਾਇਆ।
ਕਿਸੇ ਨੂੰ ਛੇੜਖਾਨੀ ਕਰੇਗਾ, ਉਸੇ ਵੇਲੇ ਸਾਇਲੈਂਸ ਵੱਜਣਾ ਵੱਜਣਾ ਸ਼ੁਰੂ ਹੋ ਜਾਏਗਾ, ਉਸੇ ਅਲਾਰਮ ਵੱਜਣਾ ਸ਼ੁਰੂ ਹੋ ਜਾਏਗਾ ਤੇ ਪਤਾ ਲੱਗ ਜਾਏਗਾ ਤੁਹਾਨੂੰ ਵੀ ਤੁਹਾਡੇ ਗੱਡੀ ਨਾਲ ਕੋਈ ਛੇੜਛਾੜ ਕਰ ਰਿਹਾ ਹੈ। ਭਾਈ, ਵੀਡੀਓ ਨਾਲ ਦੇਖਦੇ ਹੋ ਤੁਸੀਂ, ਨਾਲ ਅਟੈਚ ਕੀਤਾ ਗਿਆ ਹੈ?
ਨਹੀਂ, ਇਹ ਵੀਡੀਓ ਤੇ ਸਰ ਲੱਗੀ ਹੋਈ ਹੈ। ਇਹ ਸ਼ਬਦ ਹੀ ਸੁਣੀ ਦੇ ਆ, ਹੈੱਡਫੋਨ ਲਗਾਇਆ ਹੋਇਆ, ਮਹਾਰਾਜ ਦੇ ਸ਼ਬਦ ਸੁਣੀ ਦੇ ਆ ਬਸ। ਇਹ ਸਰ ਤਿੰਨ ਘੰਟਿਆਂ 'ਚ ਚਾਰਜ ਹੋ ਜਾਂਦੀ ਹੈ ਤੇ ਆਪਣਾ ਪੈਂਤੀ ਕਿਲੋਮੀਟਰ ਚੱਲਦੀ ਹੈ।
ਬਹੁਤ ਅੱਛੀ ਚੀਜ਼ ਬਣਾਈ ਆ ਕੇ, ਮੈਂ ਤੇ ਕਹਾਂਗਾ ਮੈਨੂੰ ਹੁਣ ਭਾਈ ਸਾਹਿਬ ਦਾ ਨੰਬਰ ਹੈਗਾ ਤੇ ਮੈਂ ਵੀ ਕਿ ਤਿਆਰ ਕਰਾਵਾਂਗਾ ਇਦਾਂ ਦੀ ਚੀਜ਼ ਆ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਕਸਰ ਇੱਕ ਕਹਾਵਤ ਬਣੀ ਹੈ, ਕਹਿੰਦੇ ਵੀ ਪੰਜਾਬੀ ਜਦੋਂ ਵੀ ਕੁਝ ਕਰਦੇ ਨੇ ਵੱਖਰਾ ਕਰਦੇ ਨੇ। ਪੰਜਾਬੀ ਆਪਣੇ ਝੰਡੇ ਜਿਹੜੇ ਗੱਡਦੇ ਨੇ ਤੇ ਪੂਰੇ ਦੁਨੀਆ ਤੇ ਜਿਹੜੇ ਕਿ ਰਾਜ ਕਰਦੇ ਨੇ। ਖਾਸ ਕਰਕੇ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਉਸੇ ਤਰ੍ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਗੁਲਸ਼ਨ ਕੁਮਾਰ ਜੀ ਨੇ ਸਾਈਕਲ ਉੱਤੇ ਮੋਟਰਸਾਈਕਲ ਜਿਹੜਾ ਬਣਾ ਦਿੱਤਾ ਗਿਆ, ਉਸ ਨੂੰ ਪੰਜਾਹ ਹਜ਼ਾਰ ਰੁਪਏ ਲਗਾ ਕੇ ਮੋਟਰਸਾਈਕਲ ਬਣਾ ਦਿੱਤਾ ਗਿਆ, ਬੁਲਟ ਮੋਟਰਸਾਈਕਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਵੱਖਰਾ ਖਿੱਚ ਦਾ ਕੇਂਦਰ ਵੀ ਆ। ਜਿੱਥੋਂ ਜਿੱਥੋਂ ਗੁਲਸ਼ਨ ਕੁਮਾਰ ਜੀ ਆਪਣਾ ਸਾਈਕਲ ਲਾ ਕੇ ਲੰਘਦੇ ਨੇ ਤੇ ਲੋਕੀ ਬੜੇ ਖਲੋ ਖਲੋ ਕੇ ਵੇਖਦੇ ਨੇ। ਤੁਸੀਂ ਦੇਖ ਸਕਦੇ ਹੋ ਟਾਇਰ ਬਹੁਤ ਵੱਡੇ ਮੋਟੇ ਮੋਟੇ ਟਾਇਰ ਲਗਾ ਦਿੱਤੇ ਗਏ ਨੇ, ਲਾਈਟਾਂ ਲਗਾ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਬੁਲਟ ਮੋਟਰਸਾਈਕਲ ਹੋ ਗਏ ਸੀ, ਜਿਹੜਾ ਕਿ ਸ਼ੀਸ਼ਾ ਲਗਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਜਿੱਥੋਂ ਵੀ ਗੁਲਸ਼ਨ ਜੀ ਲੰਘਦੇ ਨੇ ਤੇ ਲੋਕ ਬੜਾ ਖਿੱਚ ਖਿੱਚ ਦਾ ਕੇਂਦਰ ਬਣਿਆ ਪਿਆ ਵਾ। ਲੋਕ ਬੜੇ ਧਿਆਨ ਨਾਲ ਦੇਖਦੇ ਨੇ, ਬੜੇ ਨਿਗਾਹ ਨਾਲ ਦੇਖਦੇ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੀ ਇੱਥੇ ਜਿਹੜੀ ਕਿ ਮੀਨਾਕਾਰੀ ਵੀ ਕੀਤੀ ਗਈ ਆ, ਲਾਈਟਾਂ ਦਾ ਸਿਸਟਮ ਦਿੱਤਾ ਗਿਆ, ਇੱਕ ਮੋਬਾਈਲ ਵੀ ਜਿਹੜਾ ਫਿੱਟ ਕਰ ਦਿੱਤਾ ਗਿਆ ਵਾ, ਜਿਹੜਾ ਤੁਹਾਡੇ ਬਲੂਟੁੱਥ ਨਾਲ ਅਟੈਚ ਹੋ ਜਾਂਦਾ ਤੇ ਤੁਸੀਂ ਗਾਣੇ ਸੁਣ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਖਾਸ ਕਰਕੇ ਗੁਲਸ਼ਨ ਜੀ ਨੇ ਆਪਣਾ ਨਾਮ ਵੀ ਲਿਖਿਆ ਗਿਆ ਉਸ ਸਾਈਕਲ ਉੱਤੇ। ਬਿਲਕੁਲ ਜੀ, ਗੁਲਸ਼ਨ ਕੁਮਾਰ ਦਾ ਜਿਹੜਾ ਨਾਮ ਵੀ ਲਿਖਿਆ ਗਿਆ ਵਾ ਤੇ ਗੁਲਸ਼ਨ ਸਾਡੇ ਨਾਲ ਗੱਲਬਾਤ ਕਰਾਂਗੇ। ਗੁਲਸ਼ਨ ਜੀ, ਅਜਿਹੀ ਕੀ ਚੀਜ਼ ਬਣਾਤੀ ਆ, ਬੜਾ ਖਿੱਚ ਦਾ ਕੇਂਦਰ ਕ- ਬਣੇ ਲੰਘਦੇ ਬਣਾਤਾ, ਜਦੋਂ ਲੋਕ ਤੁਸੀਂ ਲੈ ਕੇ ਲੰਘਦੇ ਹੋ ਤੇ ਲੋਕੀ ਬੜਾ ਖਿਲਾ ਖਿਲਾ ਕੇ ਫੋਟੋਆਂ ਲਵਾਉਂਦੇ ਨੇ, ਵੀਡੀਓ ਬਣਾਉਂਦੇ ਦੇ ਨਾਲ।
ਹਾਂਜੀ ਹਾਂਜੀ
ਕੀ ਚੀਜ਼ ਬਣਾ ਦਿੱਤੀ ਗਈ ਆ? ਮੈਨੂੰ ਲੱਗਦਾ ਏਜੰਸੀਆਂ ਤੁਸੀਂ ਇਹ ਫੇਲ ਕਰ ਦਿੱਤੀਆਂ ਵਾ। ਕੀ ਕਹਿਣਾ ਚਾਹੋਗੇ ਤੇ?
ਸਰ, ਗੱਲ ਇਸ ਤਰ੍ਹਾਂ ਹੈਗੀ ਏ, ਇਹ ਆਪਣੇ ਮਾਈਂਡ 'ਚ ਆਇਆ ਸੀ ਕਿ ਆਪਾਂ ਚੀਜ਼ ਨੂੰ ਇੱਕ ਅਲੱਗ ਕਰ ਦੇਣਾ ਵਾ। ਇਹਦਾ ਬਹੁਤ ਫਾਇਦਾ ਹੈਗਾ ਮੈਨੂੰ। ਜਦੋਂ ਮੈਂ ਸੈਰ ਕਰਨੀ ਹੁੰਦੀ ਹੈ, ਉਦੋਂ ਮੈਂ ਬੈਟਰੀ ਬੰਦ ਕਰ ਦਿੰਦਾ ਵਾਂ ਅਤੇ ਪੈਂਡਲ ਮਾਰਨੇ ਸ਼ੁਰੂ ਕਰ ਦਿੰਦਾ ਵਾਂ। ਸੈਰ ਦੀ ਸੈਰ ਹੋ ਗਈ ਅਤੇ ਉਸ ਤੋਂ ਬਾਅਦ ਰੇਸ ਦੇ ਕੇ ਜਿੱਥੇ ਮਰਜ਼ੀ ਜਾਓ, ਜਿੱਥੋਂ ਮਰਜ਼ੀ ਆਓ, ਕੋਈ ਦਿੱਕਤ ਹੀ ਨਹੀਂ ਹੁੰਦੀ। ਰੋਜ਼ ਦਾ ਸੌ ਡੇਢ ਸੌ ਪੈਟਰੋਲ ਬਚਦਾ ਮੇਰਾ। ਇਹ ਮੈਨੂੰ ਡੇਢ ਸਾਲ ਹੋ ਗਿਆ ਜੇ। ਪੰਜਾਹ ਹਜ਼ਾਰ ਮੇਰੀ ਕੀਮਤ ਹੈਗੀ ਹੈ ਅਤੇ ਪੰਜਾਹ ਹਜ਼ਾਰ ਦਾ ਹੀ ਤੇਲ ਮੇਰਾ ਬਚ ਗਿਆ। ਇਸ
ਤੇ ਮੈਨੂੰ ਦੱਸੋ ਵੀ ਮਨ ਚ ਜ਼ਿਹਨ ਚ ਕਿਸ ਤਰ੍ਹਾਂ ਆਇਆ ਵੀ ਸਾਈਕਲ ਤੋਂ ਅ, ਜਿਹੜਾ ਇਹ ਮੋਟਰਸਾਈਕਲ ਬਣਾਤਾ ਗਿਆ ਤੁਸੀਂ ਬੈਟਰੀ ਵਾਲਾ, ਇਹ ਮਨ ਚ ਵਿਚਾਰ ਕਿੱਦਾਂ ਆਇਆ?
ਇਹ ਵੈਸੇ ਹੀ ਮੇਰੇ ਮਾਈਂਡ 'ਚ ਇਹੋ ਹੀ ਆਇਆ ਸੀ, ਕਿਉਂ ਨਾ ਮੈਂ ਸਾਈਕਲ ਨੂੰ ਬੈਟਰੀ ਵਾਲਾ ਬਣਾ ਦੇਵਾਂ। ਅਤੇ ਮੈਂ ਬਹੁਤ ਖੋਜ ਕੀਤੀ ਇਹਦੀ। ਕਰਦੇ ਕਰਦੇ ਫਿਰ ਕੋਈ ਸੱਜਣ ਭਰਾ ਆਪਣਾ ਮਿਲ ਹੀ ਗਿਆ ਅਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੱਚੀ ਹਜ਼ਾਰ ਦਾ ਖਰਚਾ ਹੈਗਾ ਵਾ, ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਹਫ਼ਤੇ ਬਾਅਦ ਮੈਨੂੰ ਸਾਈਕਲ ਤਿਆਰ ਮਿਲ ਗਿਆ ਸੀ। ਉਸ ਤੋਂ ਬਾਅਦ ਮੈਂ ਇਹਨੂੰ ਹੋਰ ਡੈਕੋਰੇਟ ਕਰ ਦਿੱਤਾ ਪੰਜ ਦਸ ਹਜ਼ਾਰ।
ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੀ ਕੀ ਖਾਸੀਅਤ ਕੀ ਆ, ਕੀ ਕੀ ਇਹ 'ਚ ਫਿੱਟ ਕੀਤਾ ਗਿਆ ਵਾ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਚੀਜ਼।
ਆਹ ਸਰ, ਸਾਰੀ ਆ ਮੋਡਲਿੰਗ ਵਗੈਰਾ ਸਾਰੀ ਕੀਤੀ ਹੈ।
ਬਿਲਕੁਲ ਜੀ।
ਆ ਸਾਰੇ ਮਗਰਾੜ ਅਲੱਗ ਲੱਗੇ ਆ, ਠੀਕ ਹੈ। ਆਹ ਸ਼ੀਸ਼ਾ ਲਗਾਇਆ ਗਿਆ ਬੁਲਟ ਦਾ ਸ਼ੀਸ਼ਾ ਵੀ, ਆ ਵੀ ਓਰੀਜਨਲ ਬੁਲਟ ਦਾ ਸ਼ੀਸ਼ਾ ਹੈ।
ਹੂੰ
ਆ ਲਾਈਟਿੰਗ ਲੱਗੀ ਹੋਈ ਹੈ। ਆ ਕੱਲ੍ਹ ਪਰਸੋਂ ਲਾਈਟਿੰਗ ਲਵਾਈ ਵੱਖਰੀ, ਮੈਂ ਟਾਰਚਾਂ ਲਵਾਈਆਂ ਚਾਰਜਿੰਗ ਵਾਲੀਆਂ। ਜਿਸ ਤਰ੍ਹਾਂ ਮਰਜ਼ੀ ਕਰ ਲਓ, ਅਗਾਂਹ ਨੂੰ ਕਰ ਲਓ, ਭਾਵੇਂ ਇੱਧਰੋਂ ਦੀ ਲੈ ਆਓ, ਭਾਵੇਂ ਭਾਵੇਂ ਇਹਨੂੰ ਨੀਚੇ ਨੂੰ ਕਰ ਲਓ, ਜਿੱਧਰ ਮਰਜ਼ੀ ਕਰ ਲਓ ਸਰ।
ਤੇ ਅਸੀਂ ਦੇਖਿਆ ਤੁਸੀਂ ਅ, ਇਸ ਦੇ ਟਾਇਰ ਬੜੇ ਮੋਟੇ ਲਗਾਏ ਗਏ ਨੇ, ਖਾਸ ਕਰਕੇ ਜਿਵੇਂ ਬੁਲਟ ਦੇ ਟਾਇਰ ਹੁੰਦੇ ਨੇ, ਤੇ ਇਹਦਾ ਨਾਂ ਕੀ ਰੱਖਿਆ ਗਿਆ ਸਾਈਕਲ ਦਾ ਇਸਦਾ?
ਇਹ ਬਾਬਾ ਦੀਪ ਸਿੰਘ ਦਾ ਨਾਮ ਰੱਖਿਆ ਜੀ ਆਪਾਂ, ਜਿਨ੍ਹਾਂ ਨੇ ਸਾਈਕਲ ਦਿੱਤਾ ਵਾ, ਹਾਂ, ਉਹਨਾਂ ਦਾ ਹੀ ਆ ਵਾ।
ਉਹਨਾਂ ਸਾਈਕਲ ਦਾ। ਤੇ ਕੀ ਲੱਗਦਾ ਨਹੀਂ, ਅਸੀਂ ਦੇਖਿਆ ਮਾਰਕੀਟ 'ਚ ਅੱਜ ਕੱਲ੍ਹ ਜਿਹੜੀਆਂ ਵਾ ਬੈਟਰੀ ਵਾਲੀਆਂ ਐਕਟਿਵਾ ਵੀ ਆ ਗਈਆਂ ਵਾ, ਤੇ ਅੱਜ ਕੱਲ੍ਹ ਬਜਾਜ ਨੇ ਮੋਟਰਸਾਈਕਲ ਇਸ ਤਰ੍ਹਾਂ ਦੇ ਕੱਢਦੇ ਨੇ, ਕਿਸ ਤਰ੍ਹਾਂ ਦੀ ਇਹਦੀ ਚੀਜ਼ ਨੂੰ ਲੈ ਕੇ?
ਹਾਂਜੀ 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 ਸਰ, ਉਹ ਚੀਜ਼ ਮੈਂ ਕਹਿੰਦਾ ਵਾਂ ਮੇਰੀ ਨਜ਼ਰ 'ਚ ਫੇਲ ਹੈਗੀ ਹੈ। ਇਹਦਾ ਇਹ ਫਾਇਦਾ ਹੈਗਾ ਵਾ, ਮੈਂ ਪੈਂਡਲ ਮਾਰ ਸਕਦਾ ਵਾਂ, ਉਹ ਨਾਲ ਫਿਟਨੈਸ ਰਹਿੰਦੀ ਹੈ। ਅਤੇ ਬਸ ਇਹੋ ਚੀਜ਼ ਕਹਿਣਾ ਚਾਹੁੰਦਾ ਤੁਹਾਨੂੰ ਮੈਂ। ਉਹਦੇ 'ਤੇ ਆਪਾਂ ਬਹਿ ਗਏ ਅਤੇ ਜਿੱਥੇ ਮਰਜ਼ੀ ਚਲੇ ਗਏ, ਜਿੱਥੇ ਮਰਜ਼ੀ ਆ ਗਏ। ਉਹ ਬਾਈਕ ਚਲਾ ਲਈ ਜਾਂ ਬੈਟਰੀ ਵਾਲਾ ਚਲਾ ਲਈ, ਇੱਕੋ ਗੱਲ ਹੈ।
ਮੈਨੂੰ ਦੱਸੋ ਵੀ ਖਾਸ ਕਰਕੇ ਲੋਕ ਕਿੰਨਾ ਕੁ ਪਸੰਦ ਕਰਦੇ ਨੇ ਜਦੋਂ ਤੁਸੀਂ ਇਹਨੂੰ ਘਰੋਂ ਲੈ ਕੇ ਜਾਂਦੇ ਹੋ? ਹੁਣ ਰਾਤ ਦਾ ਸਮਾਂ ਵਾ, ਲਾਈਟਾਂ ਬਹੁਤ ਜਗਦੀਆਂ ਵਾ, ਅ, ਕਿੰਨਾ ਕੁ ਖਿੱਚ ਦਾ ਕੇਂਦਰ ਹੁੰਦਾ ਇਹ ਚੀਜ਼?
ਇਹਨੂੰ ਇਹਨੂੰ ਸਰ ਮੈਨੂੰ ਹਾਂਜੀ ਹਾਂਜੀ ਸਰ, ਇਹ ਮੈਨੂੰ ਤੁਸੀਂ ਮੰਨੋਗੇ, ਕਾਰਾਂ ਵਾਲੇ ਖਿਲਾਰ ਖਿਲਾਰ ਕੇ ਪੁੱਛਦੇ ਆ, ਸਰ ਕਿੱਥੋਂ ਲਿਆ ਜੀ, ਬਹੁਤ ਵਧੀਆ ਹੈ। ਚਾਹੇ ਲੇਡੀਜ਼ ਬੈਠੇ ਹੋਣ, ਚਾਹੇ ਜੈਂਟਸ ਬੈਠੇ ਹੋਣ, ਬਹੁਤ ਵਧੀਆ ਗੁੱਡ ਲੱਕ ਕਰਦੇ ਆ ਕਿ ਸਾਈਕਲ ਬਹੁਤ ਵਧੀਆ ਤੁਹਾਡਾ ਭਾਈ।
ਨਹੀਂ, ਇਹ ਗੱਲ ਬਿਲਕੁਲ ਮੰਨਣ ਵਾਲੀ ਆ। ਅਸੀਂ ਦੇਖਿਆ ਹੁਣ ਇੱਕ ਸਰਦਾਰ ਜੀ ਇੱਥੋਂ ਲੰਘ ਰਹੇ ਸੀ, ਉਹਨਾਂ ਕੋਲ ਢਾਈ ਲੱਖ ਦੀ ਬਾਈਕ ਸੀ ਆਪਣੀ, ਉਹ ਢਾਈ ਲੱਖ ਦੀ ਬਾਈਕ ਛੱਡ ਕੇ ਚਾਬੀ ਵਿੱਚੇ ਲਾ ਕੇ ਇੰਨੇ ਕਿ ਦੀਵਾਨੇ ਹੋ ਗਏ ਤੁਹਾਡੇ ਸਾਈਕਲ ਦੇ।
ਚਾਬੀ ਵੀ ਨਾਲ ਲਗਾ ਕੇ। ਹਾਂਜੀ ਹਾਂਜੀ
ਉਸੇ ਵਕਤ ਕਹਿੰਦੇ ਮੈਨੂੰ ਵੀ ਗੁਲਸ਼ਨ ਜੀ ਦਿਓ, ਮੈਂ ਕਿ ਰਾਊਂਡ ਲਾ ਕੇ ਆਵਾਂ।
ਹਾਂਜੀ ਹਾਂਜੀ।
ਇੰਨੇ ਦੀਵਾਨੇ ਹੋ ਗਏ। ਤੇ ਮੈਂ ਕਿਹਾ ਸਰਦਾਰ ਜੀ, ਮੈਂ ਸਰਦਾਰ ਜੀ ਤੁਸੀਂ ਤਾਂ ਆਪਣਾ ਢਾਈ ਲੱਖ ਦੀ ਬਾਈਕ ਛੱਡ ਕੇ ਇੱਥੇ ਪੰਜਾਹ ਹਜ਼ਾਰ ਦੀ ਬਾਈਕ, ਇਹਦਾ ਕੀ ਖਾਸ ਆ, ਕਿਸ ਤਰ੍ਹਾਂ ਦੇ ਚੀਜ਼ ਨੂੰ ਲੈ ਕੇ?
ਐਸੇ ਕੀ ਬਸ ਉਹੀ ਹੈ, ਜਿਹਨੂੰ ਚੀਜ਼ ਅੱਛੀ ਲੱਗੇਗੀ ਉਹ ਚਾਬੀ ਲੱਗੀ ਛੋੜ ਕੇ ਚਲੇ ਗਏ ਜੀ ਗੱਡੀ ਦੀ। ਨਾ ਸਾਨੂੰ ਜਾਣਦੇ ਨਾ ਪਹਿਚਾਣਦੇ ਆ, ਭਾਵੇਂ ਕੋਈ ਚਾਬੀ ਲਾ ਕੇ ਗੱਡੀ ਲੈ ਜਾਂਦਾ ਉਹਦੀ। ਮੇਰਾ ਤਾਂ ਪੰਜਾਹ ਹਜ਼ਾਰ ਦਾ ਸਾਈਕਲ ਸੀ ਨਾ, ਉਹ ਤਾਂ ਢਾਈ ਲੱਖ ਦੀ ਗੱਡੀ ਹੈ।
ਪਰ ਕੀ ਲੱਗਦਾ ਨਹੀਂ ਵੀ ਢਾਈ ਲੱਖ ਦੇ ਗਾੜੀ ਤੁਹਾ- ਤੁਹਾਡਾ ਜ- ਉਹਦਾ ਜਿਹੜਾ ਇਹ ਪੰਜਾਹ ਹਜ਼ਾਰ ਦੀ ਗੱਡੀ ਆ ਤੁਹਾਡੀ, ਉਹ ਢਾਈ ਲੱਖ ਬਿਲਕੁਲ ਖ- ਖ- ਮਿੱਟੀ ਹੋ ਜਾਂਦਾ ਵਾ?
ਮਗਰ ਸਰ ਬਿਲਕੁਲ ਸਹੀ ਕਿਹਾ ਤੁਸੀਂ। ਅਗਰ ਉਹ ਤਾਂ ਮੈਨੂੰ ਮੌਕੇ 'ਤੇ ਕਹਿ ਰਹੇ ਸੀ, ਭਾਈ ਕਿੰਨੇ ਦੀ ਪੇਮੈਂਟ ਹੈਗੀ ਹੈ, ਮੇਰੇ ਕੋਲ ਲੈ ਲਓ, ਸਾਈਕਲ ਦੇ ਦਿਓ। ਮੈਂ ਕਿਹਾ ਨਹੀਂ, ਇਸ ਤਰ੍ਹਾਂ ਨਹੀਂ ਹੋਣਾ, ਚਾਹੇ ਉਹ ਲੱਖ ਰੁਪਇਆ ਵੀ ਦੇ ਦੇਗਾ ਨਾ, ਇਸ ਤਰ੍ਹਾਂ ਨਹੀਂ ਹੋਣਾ, ਬਣਵਾ ਦਿਆਂਗੇ।
ਬਣਵਾ ਦਿਓ।
ਹਾਂਜੀ।
ਤੇ ਮੈਨੂੰ ਦੱਸੋ ਵੀ ਗੁਲਸ਼ਨ ਜੀ, ਅੰਮ੍ਰਿਤਸਰ 'ਚ ਗੱਲ ਕਰੀਏ, ਤੁਸੀਂ ਇਕੱਲਾ ਇਸ ਤਰ੍ਹਾਂ ਦਾ ਬਣਾਇਆ ਕਿ ਜਾਂ ਹੋਰ ਵੀ ਅੰਮ੍ਰਿਤਸਰ ਦੇ ਇਸ ਤਰ੍ਹਾਂ ਦੇ ਲੋਕਾਂ ਨੇ ਅ, ਸਾਈਕਲ ਤੋਂ ਜਿਹੜਾ ਮੋਟਰਸਾਈਕਲ ਬਣਾਇਆ ਵਾ?
ਇਹ ਸਰ ਜਿਵੇਂ ਖਾਸ ਚੀਜ਼ ਹੁੰਦੀ ਓਨਲੀ ਵਨ ਵਨ ਮੈਨ, ਉਹੀ ਸਾਈਕਲ ਦਾ ਇੱਕੋ ਹੀ ਸਾਈਕਲ ਹੈ ਅੰਮ੍ਰਿਤਸਰ 'ਚ, ਇਸ ਤੋਂ ਇਲਾਵਾ ਕੋਈ ਸਾਈਕਲ ਨਹੀਂ ਹੋਏਗਾ। ਇਸ ਤਰ੍ਹਾਂ ਸਾਈਕਲ ਕਰ ਦੋਗੇ ਮੈਂ ਫ੍ਰੀ ਦੇ ਦਾਂਗਾ।
ਅਸੀਂ ਦੇਖਿਆ ਤੁਸੀਂ ਇਹਨੂੰ ਤਾਲੇ ਬੜੇ ਜ਼ਬਰਦਸਤ ਲਾਏ ਨੇ। ਅੱਜ ਕੱਲ੍ਹ ਚੋਰੀ ਬਹੁਤ ਹੁੰਦਾ ਹੋਣ ਲੱਗ ਪਈ ਆ, ਤੁਸੀਂ ਚਾਲੀ ਅ, ਤਾਲੇ ਬੜੇ ਸਿਸਟਮ 'ਚ ਲਾਏ ਨੇ, ਕੀ ਲੱਗਦਾ ਇਹ ਤਾਲੇ ਜਿਹੜੇ ਕਾਮਯਾਬ ਪੂਰੇ?
ਸਰ ਇਹ ਤਾਲੇ ਤੁਸੀਂ ਆ ਦੇਖੋ, ਇਹ ਤਾਲੇ ਆਮ ਨਹੀਂ ਹੈਗੇ ਜੇ, ਚੀਜ਼ਾਂ ਮੇਰੀਆਂ ਸਾਰੀਆਂ ਹੈਗੀਆਂ ਫੈਂਸੀ। ਠੀਕ ਹੈ ਸਰ, ਆਹ ਦੇਖੋ, ਇਹ ਤਾਲਾ ਮੈਂ ਸਪੈਸ਼ਲ ਆਨਲਾਈਨ ਮੰਗਵਾਇਆ।
ਬਿਲਕੁਲ।
ਇਹ ਇਹਨੂੰ ਆਪਾਂ ਇੱਥੋਂ ਆਹ ਕਰਤਾ, ਜੇ ਕਿਸੇ ਨੇ ਚੋਰੀ ਕੀਤੀ ਹੈ
ਵਾਹ ਜੀ ਵਾਹ ਜੀ ਵਾਹ।
ਇਹ ਸਾਇਰਨ ਵੱਜਣਾ ਸਟਾਰਟ ਹੋ ਜਾਏਗਾ, ਅੱਵਲ ਤਾਂ ਖੁੱਲ੍ਹਣਾ ਹੀ ਨਹੀਂ।
ਮਤਲਬ ਜਦੋਂ ਵੀ ਕੋਈ ਕਿਸੇ ਨੂੰ ਛੇੜਖਾਨੀ ਕਰੇਗਾ, ਉਸੇ ਵੇਲੇ ਸਾਇਲੈਂਸ ਵੱਜਣਾ ਵੱਜਣਾ ਸ਼ੁਰੂ ਹੋ ਜਾਏਗਾ, ਉਸੇ ਅਲਾਰਮ ਵੱਜਣਾ ਸ਼ੁਰੂ ਹੋ ਜਾਏਗਾ ਤੇ ਪਤਾ ਲੱਗ ਜਾਏਗਾ ਤੁਹਾਨੂੰ ਵੀ ਤੁਹਾਡੇ ਗੱਡੀ ਨਾਲ ਕੋਈ ਛੇੜਛਾੜ ਕਰ ਰਿਹਾ ਹੈ।
ਹਾਂਜੀ ਹਾਂ, ਮੇਰੀ ਸਾਈਕਲ ਨਾਲ ਕੋਈ ਛੇੜਖਾਨੀ ਕਰ ਰਿਹਾ। ਬਿਲਕੁਲ ਠੀਕ ਕਹਿ ਰਹੇ ਸਰ।
ਵਾਹ ਜੀ ਵਾਹ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਵੀ ਗੁਲਸ਼ਨ ਜੀ ਨੇ ਬਹੁਤ ਵੱਖਰੇ ਤਰੀਕੇ ਦਾ ਇੱਕ ਸਾਈਕਲ ਤੋਂ ਜਿਹੜਾ ਕਿ ਮੋਟਰਸਾਈਕਲ ਬਣਾਇਆ ਖਾਸ ਕਰਕੇ, ਤੇ ਕਾਫੀ ਖਿੱਚ ਦਾ ਕੇਂਦਰ ਵੀ ਹੈ। ਤੇ ਗੁਲਸ਼ਨ ਜੀ ਨੇ ਇਕੱਲੇ ਇਕੱਲੇ ਇਹਦੀਆਂ ਫੀਚਰ ਸਮਝਾਏ ਨੇ, ਇਕੱਲੇ ਇਕੱਲੇ ਫਾਇਦੇ ਸਮਝਾਏ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਤਾਲਾ ਜਿਹੜਾ ਇੱਕ ਅਜਿਹਾ ਤਾਲਾ ਲੈ ਕੇ ਆਏ ਨੇ, ਜਦੋਂ ਵੀ ਇਹਨਾਂ ਕੋਈ ਛੇੜਖਾਨੀ ਕਰੇਗਾ, ਜਦੋਂ ਵੀ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕਰੇਗਾ, ਤੇ ਉਸ ਨੂੰ ਜਿਹੜਾ ਇਹਨਾਂ ਨੂੰ ਉਸੇ ਵੇਲੇ ਪਤਾ ਲੱਗ ਜਾਏਗਾ, ਕਿਉਂਕਿ ਉਹਦੇ ਅਲਾਰਮ ਵੱਜਣੇ ਜਿਹੜੇ ਸ਼ੁਰੂ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਜੇਕਰ ਤੁਸੀਂ ਸਾਈਕਲ ਦੇ ਨਾਲ ਨਾਲ ਅ, ਸ਼ਬਦ ਸੁਣਨੇ ਨੇ, ਅ, ਗਾਣੇ ਸੁਣਨੇ ਨੇ, ਉਹ ਵੀ ਤੁਹਾਡੇ ਤੁਹਾਨੂੰ ਵਾਸਤੇ ਪੂਰੀ ਸਹੂਲਤਾਂ ਨੇ। ਮੋਬਾਈਲ ਜਿਹੜਾ ਅਟੈਚ ਕੀਤਾ ਗਿਆ ਨਾਲ, ਭਾਈ ਵੀਡੀਓ ਨਾਲ ਦੇਖਦੇ ਹੋ ਤੁਸੀਂ, ਨਾਲ ਅਟੈਚ ਕੀਤਾ ਗਿਆ ਜੀ?
ਨਹੀਂ, ਇਹ ਵੀਡੀਓ ਤੇ ਸਰ ਲੱਗੀ ਹੋਈ ਏ, ਇਹ ਸ਼ਬਦ ਹੀ ਸੁਣੀਦੇ ਆ, ਹੈੱਡਫੋਨ ਲਗਾਇਆ ਹੋਇਆ, ਮਹਾਰਾਜ ਦੇ ਸ਼ਬਦ ਸੁਣੀਦੇ ਆ ਬਸ, ਕੋਈ ਗਾਣੇ ਗੁਣੇ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਠੀਕ ਹੈ। ਮਤਲਬ ਜੇ ਕਦੇ ਇਕੱਲੇ ਬਹਿ ਕੇ ਕਿਤੇ ਰੱਬ ਦੇ ਨਾਲ ਧਿਆਨ ਲਾਉਣਾ ਹੋਵੇ ਤੇ ਬਹੁਤ ਵਧੀਆ ਕੰਮ ਹੈ, ਕਦੇ ਤੁਹਾਡੇ ਨਾਲ ਸਿੱਧਾ ਰੱਬ ਨਾਲ ਧਿਆਨ ਲੱਗ ਸਕਦਾ ਜੀ।
ਹਾਂਜੀ ਹਾਂਜੀ, ਜਦੋਂ ਆਪਾਂ ਘਰੋਂ ਨਿਕਲਣਾ ਹੈ ਇਹਨੂੰ ਅਟੈਚ ਕਰ ਦੇਣਾ ਹੈ, ਆਪਾਂ ਸ਼ਬਦ ਸੁਣੀ ਜਾਣੇ ਆ ਤੇ ਆਪਣੇ ਕੰਮ ਜਿੱਥੇ ਜਾਣਾ ਹੈ ਉੱਥੇ ਚਲੇ ਜਾਣਾ ਹੈ।
ਮੈਨੂੰ ਇਹ ਦੱਸੋ, ਜਦੋਂ ਮੁਹੱਲੇ ਲੈ ਕੇ ਨਿਕਲਦੇ ਹੋ, ਲੋਕੀ ਕੀ ਕਹਿੰਦੇ ਆ, ਮੁਹੱਲੇ ਵਾਸੀ ਕੀ ਕਹਿੰਦੇ ਤੁਹਾਨੂੰ ਇਹ ਚੀਜ਼ ਨੂੰ ਲੈ ਕੇ?
ਇਹ ਮੁਹੱਲੇ ਵਾਲਿਆਂ ਤੋਂ ਚਲੋ ਸਾਰਿਆਂ ਨੂੰ ਪਤਾ ਹੀ ਹੈ, ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਉਹ ਖਲੋ ਖਲੋ ਕੇ ਵੇਖਦੇ ਆ ਜੀ।
ਲੋਕ ਲੋਕ ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜੇਕਰ ਕਿਸੇ ਨੇ ਇਸ ਤਰ੍ਹਾਂ ਬਣਾਉਣਾ ਹੋਵੇ ਕਿੱਥੋਂ ਬਣਾ ਸਕਦੇ ਨੇ ਜਾਂ ਕਿੱਥੋਂ ਸੰਪਰਕ ਕਰ ਸਕਦੇ ਨੇ ਜਿਹੜੀ ਅਜਿਹੀ ਤੁਸੀਂ ਚੀਜ਼ ਬਣਾਈ ਹੈ ਜਿਹੜੀ?
ਹਾਂਜੀ ਸਰ। ਸਰ, ਅੱਵਲ ਤੇ ਤੇ ਆਪਣੇ ਧਰਮ ਭਾਜੀ ਹੈਗੇ ਨੇ, ਘੱਟ ਹੀ ਬਣਾਉਂਦੇ ਨੇ। ਫਿਰ ਮੈਂ ਤਿੰਨ ਸਾਈਕਲ ਬਣਵਾਤੇ ਆ।
ਅੱਛਾ,
ਠੀਕ ਹੈ, ਮੇਰਾ ਨੰਬਰ ਉਹਨਾਂ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਮੈਂ ਆਪਣਾ ਨੰਬਰ ਦੇ ਰਹਿਣਾ ਵਾ ਅਤੇ ਅੱਗੇ ਫਿਰ ਤੁਸੀਂ ਸਿਫਾਰਸ਼ ਕਰ ਦਈਦੀ ਹੈ ਕਿ ਭਾਈ ਆਪਣੇ ਭਰਾ ਹੀ ਹੈਗੇ, ਇਹਨਾਂ ਦਾ ਬਣਾ ਦਿਓ।
ਠੀਕ ਹੈ, ਭਰਾ ਹੀ ਹੈਗੇ ਆ।
ਅਤੇ ਫਿਰ ਕਿਉਂਕਿ ਉਹਨਾਂ ਕੋਲ ਵੀ ਟਾਈਮ ਘੱਟ ਹੀ ਹੁੰਦਾ ਵਾ।
ਤੇ ਮੈਨੂੰ ਦੱਸੋ ਵੀ ਗੁਲਸ਼ਨ ਜੀ, ਖਾਸ ਕਰਕੇ ਆਮ ਜਿਹੜੀਆਂ ਹੁੰਦੀਆਂ ਨੇ, ਖਾਸ ਕਰਕੇ ਐਕਟਿਵਾ ਜਿਹੜੀਆਂ ਵਾ ਬੈਟਰੀ ਵਾਲੀਆਂ ਨੇ ਜਾਂ ਮੋਟਰਸਾਈਕਲ ਨੇ ਜਿਹੜੇ ਅੱਜ ਕੱਲ੍ਹ ਆ ਗਏ ਨੇ ਬੈਟਰੀ ਵਾਲੇ, ਉਹਨਾਂ 'ਚ ਤੇ ਇਹ 'ਚ ਫਰਕ ਕੀ ਹੈ? ਸਪੀਡ ਦੀ ਗੱਲ ਕਰੀਏ, ਉਹ ਜ਼ਿਆਦਾ ਸਪੀਡ 'ਚ ਜਾਂ ਇਹ ਜ਼ਿਆਦਾ ਸਪੀਡ 'ਚ ਹੁੰਦੇ ਨੇ? ਅਸੀਂ ਦੇਖਿਆ ਤੇ ਟਾਇਰ ਬਹੁਤ ਮੋਟੇ-ਮੋਟੇ ਟਾਇਰ ਤੁਸੀਂ ਲਗਾਏ ਗਏ ਨੇ।
ਸਰ, ਗੱਲ ਪਤਾ ਕੀ ਇਹ ਸਪੀਡ ਦਾ ਮਤਲਬ ਲਗਾ ਲਓਗੇ, ਉਹਨਾਂ ਦੀ ਸਪੀਡ ਜ਼ਿਆਦਾ ਏ। ਠੀਕ ਹੈ, ਸਪੀਡ ਇਹਦੀ ਵੀ ਚਾਲੀ ਹੈਗੀ ਜੇ, ਮਗਰ ਮੇਰੇ ਕੋਲ ਸਿਟੀ ਹੰਡਰਡ ਬਾਈਕ ਹੈਗੀ ਹੈ, ਉਹ ਵੀ ਮੈਂ ਸਾਈਡ 'ਤੇ ਲਗਾਈ ਹੈ ਘਰ, ਐਮਰਜੈਂਸੀ ਕੱਢਦਾ ਵਾਂ ਜਦੋਂ ਆਪਾਂ ਦੋ ਜਣਿਆਂ ਨੇ ਜਾਣਾ ਹੁੰਦਾ। ਅਤੇ ਅਕਸਰ ਉਹ ਵੀ ਮੈਂ ਚਲਾਉਂਦਾ ਵਾਂ, ਪੱਚੀ ਸਪੀਡ 'ਤੇ ਚਲਾਉਂਦਾ। ਅਤੇ ਆਪਾਂ ਜ਼ਿਆਦਾ ਫਾਸਟ ਚਲਾਵਾਂਗੇ ਉਹਦਾ ਫਾਇਦਾ ਕੀ, ਐਕਸੀਡੈਂਟ ਹੋਣ ਦਾ ਡਰ ਹੈਗਾ। ਅਤੇ ਸਾਈਕਲ ਵੀ ਮੈਂ ਵੀਹ ਪੱਚੀ ਦੀ ਐਵਰੇਜ 'ਚ ਚਲਾਉਂਦਾ, ਬਹੁਤਾ ਫਾਸਟ ਨਹੀਂ ਚਲਾਉਂਦਾ। ਯਕਦਮ ਕੋਈ ਅੱਗੇ ਆ ਹੀ ਜਾਏ ਤਾਂ ਉਹਦਾ ਫਾਇਦਾ ਕੀ, ਆਪਣਾ ਵੀ ਨੁਕਸਾਨ ਅਤੇ ਅਗਲੇ ਦਾ ਵੀ ਨੁਕਸਾਨ।
ਤੇ ਮੈਨੂੰ ਦੱਸੋ ਵੀ ਐਵਰੇਜ ਕਿੰਨੀ ਕੁ ਹੈ, ਇੱਕ ਵਾਰੀ ਬੈਟਰੀ ਚਾਰਜ ਕਰਨ ਤੇ ਕਿੰਨੇ ਕਿਲੋਮੀਟਰ ਜਿਹੜਾ ਸਫ਼ਰ ਤੈਅ ਕਰ ਜਾਂਦੀ ਆ, ਕਿੰਨਾ ਤੁਹਾਡਾ ਜਿਹੜਾ ਤੇਲ ਬਚਾ ਦਿੰਦੀ ਹੈ?
ਇਹ ਸਰ ਪੈਂ ਇੱਕ ਵਾਰੀ ਚਾਰਜ ਹੋ ਗਿਆ ਅਤੇ ਪੈਂਤੀ ਕਿਲੋਮੀਟਰ ਜਿੱਥੇ ਮਰਜ਼ੀ ਜਾ ਸਕਦਾ ਮੈਂ।
ਹੂੰ ਕਿੰਨੇ ਚਿਰ ਚਾਰਜ ਹੁੰਦਾ ਹੈ?
ਇਹ ਸਰ ਤਿੰਨ ਘੰਟਿਆਂ 'ਚ ਚਾਰਜ ਹੋ ਜਾਂਦੀ ਹੈ ਅਤੇ ਆਪਣਾ ਪੈਂਤੀ ਕਿਲੋਮੀਟਰ ਚੱਲਦੀ ਹੈ।
ਤਿੰਨ ਘੰਟਿਆਂ 'ਚ।
ਮੰਨ ਲਓ ਆਪਾਂ ਕਿਤੇ ਹੋ ਕੇ ਆ ਗਏ ਹਾਂ, ਆਪਾਂ ਦੁਬਾਰਾ ਫਿਰ ਚਾਰਜ ਕਰ ਸਕਦੇ ਹਾਂ। ਸਾਡਾ ਮੋਬਾਇਲ ਮੰਨ ਲਓ ਯੂਜ਼ ਕਰਦੇ ਹਾਂ, ਖਤਮ ਹੋ ਜਾਂਦਾ, ਉਹ ਵੀ ਅਕਸਰ ਆਪਾਂ ਚਾਰਜ ਕਰਦੇ ਹੀ ਹਾਂ।
ਬਿਲਕੁਲ
ਅਤੇ ਆਪਾਂ ਕੋਈ ਗੱਲ ਨਹੀਂ, ਜੇ ਕਿਤੇ ਦੂਰ ਜਾਣਾ ਵੀ ਹੈ, ਚਾਰਜਰ ਨਾ ਰੱਖਿਆ ਹੋਵੇ ਅਤੇ ਆਪਾਂ ਉੱਥੇ ਦੋ ਤਿੰਨ ਘੰਟੇ ਤਾਂ ਰਵਾਂਗੇ ਹੀ, ਐਨੀ ਦੇਰ ਨੂੰ ਫਿਰ ਚਾਰਜ ਹੋ ਜਾਂਦਾ ਸਰ।
ਬਿਲਕੁਲ, ਠੀਕ ਹੈ। ਤੇ ਹੁਣ ਗੱਲਬਾਤ ਕਰਾਂਗੇ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜਾ ਕਿ ਇੱਕ ਭਾਈ ਸ਼ਖਸ ਵੱਲੋਂ ਸਾਈਕਲ ਨੂੰ ਮੋਟਰਸਾਈਕਲ ਬਣਾਇਆ ਗਿਆ, ਬੁਲਟ ਮੋਟਰਸਾਈਕਲ ਬਣਾਇਆ ਗਿਆ ਵਾ ਅਤੇ ਬੜਾ ਖਿੱਚ ਦਾ ਕੇਂਦਰ ਵੀ ਹੈ। ਤੁਸੀਂ ਦੇਖ ਸਕਦੇ ਹੋ ਇੱਕ ਸਰਦਾਰ ਜੀ ਨੇ ਆਪਣਾ ਢਾਈ ਲੱਖ ਦਾ ਮੋਟਰਸਾਈਕਲ ਛੱਡ ਕੇ ਚਾਬੀ ਵਿੱਚੇ ਛੱਡ ਦਿੱਤੀ ਗਈ ਅਤੇ ਦੀਵਾਨੇ ਹੋ ਗਏ ਇਸ ਮੋਟਰਸਾਈਕਲ ਦੇ, ਜਿਹੜਾ ਕਿ ਇੱਕ ਨੌਜਵਾਨ ਵੱਲੋਂ ਮੋਟਰਸਾਈਕਲ ਬਣਾਇਆ। ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ। ਸਰਦਾਰ ਜੀ, ਆਪਣਾ ਢਾਈ ਲੱਖ ਦਾ ਮੋਟਰਸਾਈਕਲ ਛੱਡ ਕੇ, ਚਾਬੀ ਵਿੱਚੇ ਛੱਡ ਕੇ ਤੁਸੀਂ ਦੀਵਾਨੇ ਹੋ ਗਏ ਹੋ ਇਸ ਮੋਟਰਸਾਈਕਲ ਦੇ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਚੀਜ਼ ਬਣਾਈ, ਮੈਂ ਤੇ ਵੇਖ ਕੇ ਹੈਰਾਨ ਹੋ ਗਿਆ ਆ ਕੇ ਕਿ ਐਡੀ ਸੋਹਣੀ ਚੀਜ਼ ਅੰਮ੍ਰਿਤਸਰ ਦੇ ਵਿੱਚ ਹੀ ਆ ਕੇ ਆਈ ਹੋਈ ਆ। ਐਕਚੁਅਲੀ ਮੈਂ ਥੋੜਾ ਯੂਨੀਵਰਸਿਟੀ ਗਿਆ ਸੀ ਕਿਸੇ ਨੂੰ ਆ ਕੇ ਮਿਲਣ ਵਾਸਤੇ, ਤੇ ਇੱਕ ਮਿੰਟ ਸਰ ਫੜਿਓ ਆ ਕੇ, ਇੱਕ ਮਿੰਟ ਨਿਕਲ ਜਾਣਾ ਸਰ, ਫੜਿਓ ਫੜਿਓ। ਤੇ ਬਹੁਤ ਅੱਛੀ ਚੀਜ਼ ਹੈਗੀ ਆ ਕਿ ਮੈਂ ਐਕਚੁਅਲੀ ਸਾਹਮਣੇ ਆ ਰਿਹਾ ਸੀ ਤੇ ਮੈਂ ਵੇਖ ਰਿਹਾ ਸੀ, ਮੈਂ ਕਿਹਾ ਬੜੀ ਵਧੀਆ ਬਾਈਕ ਲੱਗੀ ਹੋਈ, ਤੇ ਜਦੋਂ ਲਾਗੇ ਜਾ ਕੇ ਤੇ ਸਾਈਕਲ ਹੈਗਾ, ਬਹੁਤ ਸੋਹਣੀ, ਕੰਫਰਟੇਬਲ ਹੈਗੀ ਹੈ। ਬਾਕੀ ਅੱਜ ਕੱਲ੍ਹ ਮੈਂ ਵੇਖ ਰਿਹਾ ਕਿ ਟੈਕਨੋਲੋਜੀ ਜਿਸ ਹਿਸਾਬ ਨਾਲ ਹੈਗੀ ਆ ਕਿ ਲੋਕਾਂ ਦੇ ਵਿੱਚ ਇੰਨਾ ਉਤਸ਼ਾਹਿਤ ਹੁੰਦੇ ਲੋਕੀ, ਅੱਜ ਕੱਲ੍ਹ ਨਵੀਂ ਨਵੀਂ ਬਾਈਕਾਂ ਲੈਂਦੇ ਮਹਿੰਗੀਆਂ ਮਹਿੰਗੀਆਂ, ਲੇਕਿਨ ਫਿਰ ਮੈਂ ਚੀਜ਼ਾਂ ਚੀਜ਼ਾਂ ਤੋਂ ਦੇਖਦਾ ਹਾਂ ਕਿ ਪੁਰਾਣੇ ਮਾਹੌਲ ਜਿਹੜੇ ਸਾਈਕਲ ਦੇ ਲੋਕ ਚੱਲਦੇ ਹੁੰਦੇ ਸੀ, ਲੇਕਿਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆ ਕੇ ਲੋਕੀ ਮੋਡੀਫਿਕੇਸ਼ਨ ਇੱਕ ਬੈਟਰੀ ਦੁਆਰਾ ਹੀ ਆ ਕੇ ਚਲਾ ਤਿਆਰ ਕਰਦੇ ਬੜੇ।
ਪਰ ਅਸੀਂ ਦੇਖਿਆ ਤੁਹਾਡਾ ਤੇ ਇਹਨੂੰ ਬੜਾ ਮਹਿੰਗਾ ਮੋਟਰਸਾਈਕਲ ਆ, ਜੇ ਮੰਨ ਲਓ ਇਹ ਪੰਜਾਹ ਹਜ਼ਾਰ ਦਾ ਬਣਿਆ, ਤੁਹਾਡਾ ਢਾਈ ਲੱਖ ਦਾ ਵਾ, ਤੇ ਤੁਸੀਂ ਆਪਣਾ ਅਸੀਂ ਦੇਖਿਆ ਆਪਣਾ ਮੋਟਰਸਾਈਕਲ ਛੱਡ ਕੇ, ਚਾਬੀ ਵਿੱਚ ਛੱਡ ਕੇ ਚੱਲ ਗਏ, ਇੰਨੇ ਦੀਵਾਨੇ ਹੋ ਗਏ ਇਸ ਮੋਟਰਸਾਈਕਲ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਸਰ ਕੋਈ ਗੱਲ ਨਹੀਂ ਯਾਰ, ਬਹੁਤ ਸੋਹਣੀ, ਬਹੁਤ ਸੋਹਣੀ ਸਰ ਚੀਜ਼ ਅੱਛੀ ਲੱਗੀ ਆ ਕੇ। ਮਨ ਨੂੰ ਕੋਈ ਜੱਚੀ ਹੋਈ ਨਾ ਚੀਜ਼ ਆ ਕੇ ਤੇ ਫੇਰ ਹੀ ਸਰ ਉਹ ਚੀਜ਼ ਨੂੰ ਵੇਖਦਾ ਹੀ ਆ ਕੇ, ਨਹੀਂ ਤੇ ਬੰਦਰ ਬਸ ਨਾ ਦੇਖਦਾ ਤੇ ਮੈਂ ਚਲੇ ਹੀ ਜਾਣਾ ਸੀ ਆ ਕੇ। ਤੇ ਮੈਂ ਆਪਣੀ ਬਾਈਕ ਨੂੰ ਡੇਲੀ ਚਲਾਉਣਾ ਆ ਕੇ, ਉਹ ਚਲਾ ਚਲਾ ਕੇ ਬੰਦਾ ਅੱਕ ਜਾਂਦਾ, ਪਰ ਲੇਕਿਨ ਇਹ ਚੀਜ਼ ਵੱਖਰੀ ਵੇਖਣ ਨੂੰ ਅੱਛੀ ਲੱਗੀ ਆ ਕੇ।
ਬਾਈ ਨੇ ਕਿਹਾ ਸੀ ਵੀ ਜਿਵੇਂ ਦਸ ਲੱਖ ਦੀ ਗੱਡੀ ਲਾਗੇ ਖਿਲਾਰ ਦਿਓ ਤੇ ਮੇਰਾ ਆਪਣਾ ਜਿਹੜਾ ਬਾਈਕ ਸਾਈਕਲ ਹੈ ਜਿਹੜਾ, ਇਹ ਲਾਗੇ ਗੱਡੀ ਖਿਲਾਰ ਦਿਓ, ਕਹਿੰਦੇ ਲੋਕੀ ਗੱਡੀ ਵੇਖ ਕੇ ਛੱਡ ਦੇਣਗੇ ਦਸ ਲੱਖ ਨੂੰ, ਇਸ ਨੂੰ ਜ਼ਿਆਦਾ ਵੇਖਣਗੇ ਲੋਕੀ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਬਹੁਤ ਬਹੁਤ ਸੋਹਣੀ ਚੀਜ਼ ਸਰ ਬਣਾਈ ਹੋਈ, ਕਿਉਂਕਿ ਮੈਂ ਬਜਾਜ ਐਕਚੁਅਲੀ ਮੈਂ ਨਾਰਾਇਣ ਆਟੋ ਏਜੰਸੀ ਸਰ ਰਿਹਾ ਵਾਂ ਆ ਕੇ, ਠੀਕ ਹੈ, ਔਰ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਮੈਂ ਆਟੋਮੋਬਾਈਲ ਲਾਈਨ 'ਚ ਰਿਹਾ, ਲੇਕਿਨ ਇਹੋ ਜਿਹੀ ਚੀਜ਼ ਬੜੀ ਅੱਛੀ ਘੱਟ ਮੈਂ ਵੇਖੀ ਆ ਕਿ ਕਿਸੇ ਨੇ ਆ ਕੇ ਕਿ ਸਾਈਕਲ ਨੂੰ ਆ ਕੇ ਮੋਡੀਫਿਕੇਸ਼ਨ ਕੀਤਾ ਹੋਵੇ ਬੈਟਰੀ ਦੇ ਵਿੱਚ, ਕਿਉਂਕਿ ਇੱਕ ਬਾਈਕ ਦਾ ਰੂਪ ਸਪੋਰਟਸ ਬਾਈਕ ਦਿੱਤੀ ਆ ਕੇ ਜਿਵੇਂ ਫਿਲਮਾਂ ਦੇ ਵਿੱਚ ਹੁੰਦੀ ਆ ਕਿ, ਔਰ ਬਹੁਤ ਅੱਛੀ ਚੀਜ਼ ਬਣਾਈ ਆ ਕੇ। ਮੈਂ ਤਾਂ ਕਹਾਂਗਾ ਮੈਨੂੰ ਹੁਣ ਭਾਈ ਸਾਹਿਬ ਦਾ ਨੰਬਰ ਹੈਗਾ ਤੇ ਮੈਂ ਵੀ ਕਿ ਤਿਆਰ ਕਰਾਵਾਂਗਾ ਇਦਾਂ ਦੀ ਚੀਜ਼ ਆ ਕੇ।
ਮੈਨੂੰ ਦੱਸੋ ਵੀ ਤੁਸੀਂ ਚਲਾਈ ਆ, ਆਪਣੀ ਢਾਈ ਲੱਖ ਦੀ ਚਲਾਈ ਆ, ਇਹ ਚਲਾਈ ਆ, ਦੋਵਾਂ 'ਚ ਫਰਕ ਕੀ ਲੱਗਦਾ ਹੈ?
ਹਾਂਜੀ ਹਾਂਜੀ, ਨਹੀਂ ਬਹੁਤ ਅੱਛੀ। ਹਾਂ, ਫਰਕ ਇਹ ਹੈਗਾ ਕਿ ਬੜੀ ਪਿਆਰੀ ਸਾਇਲੈਂਟ ਹੈਗੀ ਆ, ਅੱਗੇ ਐਕਸੀਡੈਂਟ ਦਿੰਦੇ ਆ ਬਹੁਤ ਵਧੀਆ। ਜਿਵੇਂ ਅਸੀਂ ਬਾਈਕ ਚਲਾਉਂਦੇ ਆ ਬੈਟਰੀ ਵਾਲੀ ਆ, ਜਿਵੇਂ ਸਕੂਟਰੀ ਹੋ ਗਈ ਆ, ਸੇਮ ਉਦਾਂ ਹੀ ਅੱਗੇ ਪਿਕਅਪ ਹੈਗੀ ਦੀ ਆ ਕੇ। ਹਾਈ ਬਹੁਤੀ ਮੈਂ ਭਜਾ ਕੇ ਨਹੀਂ ਦੇਖੀ, ਲੇਕਿਨ ਅੱਛੀ ਹੈਗੀ ਆ, ਬਹੁਤ ਵਧੀਆ ਆ ਕੇ।
ਕੀ ਲੱਗਦਾ ਨਹੀਂ ਕਹਿੰਦੇ ਪੰਜਾਬੀਆਂ ਦਾ ਸ਼ੌਂਕ ਵੱਖਰਾ ਹੁੰਦਾ ਵਾ, ਪੰਜਾਬੀਆਂ ਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ?
ਹਾਂਜੀ ਹਾਂਜੀ ਸਰ, ਸ਼ੌਂਕ ਤੇ ਸਰ ਕੋਈ ਨਹੀਂ ਹੈ, ਸ਼ੌਕ ਦੇ ਸਰ ਮੈਂ ਵੇਖਿਆ ਕਈ ਲੋਕ ਲੱਖ ਰੁਪਏ ਦੀ ਗੱਡੀ ਲੈਂਦੇ ਨੇ, ਉਹ ਤੇ ਡੇਢ ਡੇਢ ਲੱਖ ਰੁਪਏ ਲਾ ਲੈਂਦੇ ਨੇ ਆ ਕੇ, ਆਪਣੀ ਗੱਡੀਆਂ ਦੇ ਰੂਫ ਦੇ ਵਿੱਚ ਸਪੀਕਰ ਲਗਾ ਦਿੰਦੇ ਨੇ ਆ ਕੇ। ਲੇਕਿਨ ਇਹ ਜਿਹੜੀ ਇਹ ਚੀਜ਼ ਹੈਗੀ ਆ ਕੋਈ ਬਹੁਤ ਹੀ ਪਿਆਰੀ ਬਣਾਈ ਹੋਈ ਆ ਕਿ ਜਿਹੜਾ ਕੋਈ ਹਰ ਕੋਈ, ਮੈਂ ਨਹੀਂ, ਹਰ ਕੋਈ ਵੇਖ ਕੇ ਦੀਵਾਨਾ ਹੋ ਜਾਏਗਾ ਇਹਦੀ ਚੀਜ਼ ਦਾ ਕਿ ਵਾਕਈ ਆ ਕੇ ਅੱਛੀ ਚੀਜ਼ ਬਣਾਈ ਸਰ ਨੇ ਆ ਕੇ।
ਕੀ ਲੱਗਦਾ ਨਹੀਂ ਜਿੱਥੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਮਹਿੰਗਾਈ ਵੱਧ ਰਹੀ ਆ, ਪੈਟਰੋਲ ਮਹਿੰਗਾ ਹੋ ਰਿਹਾ, ਐਵਰੇਜ ਘਟ ਰਹੀਆਂ ਵਾ, ਜਿੱਥੇ ਅਸੀਂ ਦੇਖਿਆ ਵੀ ਡੇਢ ਡੇਢ ਲੱਖ ਦੀ ਮੰਨ ਲਓ ਇਹ ਜਿਹੜੀਆਂ ਈ ਬਾਈਕ ਆ ਜਿਹੜੀਆਂ ਆਉਂਦੀਆਂ ਵਾ, ਜਿਹੜੀਆਂ ਬੈਟਰੀ ਚੱਲਦੀਆਂ ਨੇ, ਪਰ ਇਸ ਤਰ੍ਹਾਂ ਸਰਦਾਰ ਜੀ ਨੇ ਪੰਜਾਹ ਹਜ਼ਾਰ ਦੀ ਬਣਾਈ ਆ, ਕੀ ਲੱਗਦਾ ਨਹੀਂ ਇਹ ਬਹੁਤ ਸਸਤੀ ਆ, ਨਾਲੇ ਵਾਜਬ ਆ, ਨਾਲੇ ਵੱਖਰੇ ਤਰੀਕੇ ਦੀ ਆ?
ਹਾਂਜੀ ਹਾਂਜੀ, ਹਾਂ ਹਾਂ ਬਿਲਕੁਲ ਸਰ,
ਜਦੋਂ ਜਦੋਂ ਲੈ ਕੇ ਲੰਘਦੇ ਨੇ ਤੇ ਲੋਕ ਖਲੋ ਖਲੋ ਕੇ ਇਹਨਾਂ ਫੋਟੋਆਂ ਲਵਾਉਂਦੇ ਨੇ ਤੇ ਖੁਦ ਚਲਾਉਣ ਨੂੰ ਜੀ ਕਰਦਾ ਲੋਕਾਂ ਨੇ ਵੀ ਅਸੀਂ ਚਲਾਈਏ ਇਹਨੂੰ।
ਨਹੀਂ ਅੱਛੀ ਗੱਲ ਆ। ਚਲੋ ਆ ਕੇ ਜਿਹੜੀਆਂ ਦੂਜੀਆਂ ਬਾਈਕਾਂ ਹੈਗੀਆਂ ਆ, ਜਿਵੇਂ ਇੱਕ ਈਵੀ ਜਿਹੜੀ ਇਲੈਕਟ੍ਰਿਕ ਗੱਡੀਆਂ ਚੱਲਦੀਆਂ ਆ ਕੇ, ਚਲੋ ਉਹ ਤੇ ਇੱਕ ਲੇਡੀਜ਼ ਪਰਸਨ ਵਾਸਤੇ ਹੈਗਾ, ਲੇਕਿਨ ਜਿਹੜੇ ਆਪਣੀ ਫੈਮਿਲੀ ਵਾਲੇ ਜਿਵੇਂ ਕਿ ਬੱਚੇ ਅੱਜ ਕੱਲ੍ਹ ਚਲਾਉਂਦੇ ਨੇ ਆ ਕੇ, ਤਾਂ ਮੈਂ ਤਾਂ ਕਹਿੰਦਾ ਇਹ ਚੀਜ਼ਾਂ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ, ਕਿਉਂਕਿ ਅੱਜ ਕੱਲ੍ਹ ਮੁੱਖ ਮੰਤਰੀ ਸਰਦਾਰ ਆਪਣਾ ਭਗਵੰਤ ਮਾਨ ਜੀ ਨੇ ਕਿਹਾ ਵਾ ਕਿ ਛੋਟੇ ਅਠਾਰਾਂ ਸਾਲ ਤੋਂ ਘੱਟ ਬੱਚੇ ਨੂੰ ਗੱਡੀ ਨਹੀਂ ਦੇਣੀ ਚਾਹੀਦੀ। ਉਹ ਬਿਲਕੁਲ ਸਹੀ ਗੱਲ ਹੈਗੀ ਆ ਕਿ ਇਹੋ ਜਿਹੀਆਂ ਬੱਚਿਆਂ ਨੂੰ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਤਾਂ ਕਿ ਬੱਚੇ ਆਕਰਸ਼ਿਤ ਹੋਣ, ਸਾਈਕਲ ਫਿਰ ਮੁੜ ਦੁਬਾਰਾ ਤੋਂ ਚਲਾਉਣ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਨੇ ਤੇਰਾਂ ਬਾਰਾਂ ਸਾਲ ਦੀ ਬੱਚੇ ਉਮਰ, ਉਹ ਬੱਚੇ ਸਕੂਲ ਸਾਈਕਲ ਚਲਾ ਕੇ ਰਾਜੀ ਨਹੀਂ ਹੈਗੇ, ਉਹ ਬਸ ਐਕਟਿਵਾ ਫੜਦੇ ਨੇ ਤੇ ਚਲੇ ਜਾਂਦੇ ਨੇ ਆ ਕੇ, ਜੋ ਕਿ ਕਾਫੀ ਨੁਕਸਾਨ ਹੁੰਦਾ ਆ ਕੇ।
ਕੀ ਲੱਗਦਾ ਨਹੀਂ ਪੰਜਾਬੀ ਹਮੇਸ਼ਾ ਵੱਖਰਾ ਕਰਦੇ ਨੇ ਜੋ ਜੋ ਕਰਦੇ ਨੇ ਤੇ ਜਦੋਂ ਵੀ ਕਰਦੇ ਨੇ ਤੇ ਲੋਕ ਖੜ ਖੜ ਕੇ ਵੇਖਦੇ ਨੇ?
ਹਾਂਜੀ ਸਰ, ਇਹ ਗੱਲ ਸਹੀ ਹੈ ਜੀ, ਪੰਜਾਬੀਆਂ ਦੀ ਕਿਰਪਾ ਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਅੰਮ੍ਰਿਤਸਰੀ ਅੰਮ੍ਰਿਤਸਰ ਦੀ ਨਗਰੀ 'ਚ ਹੈਗੇ ਆ ਤੇ ਗੁਰੂ ਰਾਮਦਾਸ ਦੀ ਬੜੀ ਕਿਰਪਾ ਜੀ। ਪੰਜਾਬੀ ਦੇ ਵੱਲੇ ਆ ਜੀ, ਇਹਦੇ ਅਮਰੀਕਾ ਕੈਨੇਡਾ ਨੂੰ ਕੁਛ ਨਹੀਂ ਸਮਝਦੇ ਆ ਕਿ ਅਮਰੀਕਾ ਕੈਨੇਡਾ ਨੂੰ ਆਪਣੇ ਕੋਲ ਲੈ ਲੈਂਦੇ ਆ ਵੀਹ ਪੱਚੀ ਪੰਜਾਹ ਲੱਖ ਨੂੰ ਕੁਛ ਨਹੀਂ ਸਮਝਦੇ। ਪੰਜਾਬੀਆਂ ਦਾ ਰੁਤਬਾ ਵੈਸੇ ਪਰਮਾਤਮਾ ਦੀ ਬੜੀ ਕਿਰਪਾ ਜੀ, ਗੁਰੂ ਰਾਮਦਾਸ ਪਾਤਸ਼ਾਹ।
ਕਹਿੰਦੇ ਜੀ ਇਹ ਬੁਲਟ ਮੋਟਰਸਾਈਕਲ ਬਣਾ ਦਿੱਤਾ ਗਿਆ ਵਾ, ਸਿਰਫ ਆਵਾਜ਼ ਨਹੀਂ ਕਰਦਾ, ਬਾਕੀ ਪੂਰਾ ਬੁਲਟ ਵਾਂਗੂ ਮੋਟੇ ਟਾਇਰ ਲਗਾਏ ਗਏ ਨੇ, ਅੱਗੇ ਸ਼ੀਸ਼ਾ ਬੁਲਟ ਵਾਂਗੂ ਬਣਾਇਆ ਗਿਆ।
ਹਾਂਜੀ ਜੀ, ਬਹੁਤ ਅੱਛੀ ਚੀਜ਼ ਬਣਾਈ ਹੈਗੀ। ਕਹਿਣ ਦਾ ਮਤਲਬ ਹੈਗਾ ਕਿ ਸਪੋਰਟਸ ਬਾਈਕ ਹੈਗੀ ਆ। ਭਾਈ ਸਾਹਿਬ ਨੂੰ ਪੁੱਛਿਆ ਸੀ, ਕਹਿੰਦੇ ਮੈਂ ਵੀਹ ਹਜ਼ਾਰ ਦੀ ਸਾਈਕਲ ਹੈਗੀ ਆ, ਲੇਕਿਨ ਉੱਪਰ ਮੈਂ ਪੱਚੀ ਹਜ਼ਾਰ ਰੁਪਇਆ ਲਗਾ ਦਿੱਤਾ ਜਾਂ ਕਿ ਮੈਨੂੰ ਟੋਟਲ ਪੈ ਗਈ ਪੰਜਾਹ ਪਚਵੰਜਾ ਹਜ਼ਾਰ ਦੀ ਪੈ ਗਈ ਹੈਗੀ ਹੈ। ਔਰ ਵੇਖੀ ਜਾਵੇ ਤਾਂ ਪੰਜਾਹ ਪਚਵੰਜਾ ਕੋਈ ਜ਼ਿਆਦਾ ਨਹੀਂ ਗਿਆ, ਬਹੁਤ ਅੱਛੀ ਚੀਜ਼ ਹੈਗੀ ਆ। ਐਕਚੁਅਲੀ ਮੈਂ ਚੰਡੀਗੜ੍ਹ ਗਿਆ ਸੀ ਆ ਕੇ, ਉੱਥੇ ਵੀ ਇੱਕ ਮੈਂ ਸਾਈਕਲ ਨੂੰ ਦੇਖਿਆ ਸੀ, ਲੇਕਿਨ ਉਹ ਸਾਈਕਲ ਦੂਸਰਾ ਹੈਗਾ ਸੀ ਆ ਕੇ, ਸਪੋਰਟਸ ਬਾਈਕ ਸਾਈਕਲ ਹੈਗਾ, ਉਹ ਸਪੋਰਟਸ ਬਾਈਕ ਸਾਈਕਲ ਨੂੰ ਉਹਨਾਂ ਨੇ ਹੋਰ ਤਰ੍ਹਾਂ ਮੈਂਸ਼ਨ ਕਰਾਈ, ਲੇਕਿਨ ਇਹ ਬਿਲਕੁਲ ਤੁਸੀਂ ਮੈਂਸ਼ਨ ਨਹੀਂ ਕਰ ਸਕਦੇ ਕਿ ਦੂਰੋਂ ਕਿ ਸਾਈਕਲ ਹੈਗਾ, ਇਹ ਵੇਖ ਕੇ ਲੱਗੇ ਬਿਲਕੁਲ ਕੋਈ ਸਪੋਰਟਸ ਬਾਈਕ ਹੈਗੀ ਆ ਕਿ।
ਅਸੀਂ ਦੇਖਿਆ ਜਦੋਂ ਇਹ ਸਰਦਾਰ ਆਪਣਾ ਗੱਲ ਕਰੀ ਗੁਲਸ਼ਨ ਜੀ ਉਹ ਲੈ ਕੇ ਆਏ ਸੀ, ਦੇਖਿਆ ਬੜੇ ਲੋਕ ਖਲੋ ਖਲੋ ਕੇ ਵੇਖਣ ਦੇ ਸੀ ਵੀ ਯਾਰ ਕੀ ਚੀਜ਼ ਲੈ ਕੇ ਆਏ ਨੇ, ਲੋਕੀ ਆਪਣੇ ਮੋਟਰਸਾਈਕਲ ਛੱਡ ਦਿੱਤਾ। ਅਸੀਂ ਦੇਖਿਆ ਖਾਸ ਕਰਕੇ ਜਿੰਨਾ ਮਰਜ਼ੀ ਮਹਿੰਗਾ ਮੋਟਰਸਾਈਕਲ ਆ ਜਾਈਏ ਜਾਂ ਮਹਿੰਗਾ ਈ ਰਿਕਸ਼ਾ ਆ ਜਾਈਏ ਜਾਂ ਇਹ ਜਿਹੜਾ ਅ, ਅ, ਹੁੰਦੀ ਹੈ ਬਾਈਕ ਆ ਜਾਂਦੀ ਆ, ਪਰ ਖਾਸ ਕਰਕੇ ਅਸੀਂ ਦੇਖਿਆ ਵੀ ਇਹਨਾਂ ਨੇ ਇੱਕ ਜਿਹੜਾ ਮੋਬਾਈਲ ਉੱਤੇ ਫਿੱਟ ਕੀਤਾ ਗਿਆ ਵਾ, ਇਹ 'ਚ ਪੂਰਾ ਗਾਣੇ ਸੁਣਦੇ ਨੇ, ਸ਼ਬਦ ਸੁਣਦੇ ਨੇ, ਪੂਰਾ ਮਾਹੌਲ ਦਾ ਗੱਡੀ ਦਾ ਦਿਖਾਇਆ ਗਿਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ। ਨਹੀਂ, ਬਹੁਤ ਅੱਛੀ ਗੱਲ ਹੈ ਜੀ। ਆ ਕੇ ਦੇਖੋ ਤੁਸੀਂ, ਉੱਥੇ ਬੰਦਾ ਜਿਵੇਂ ਬਾਈਕ ਸਾਈਕਲ ਚਲਾਉਂਦਾ ਵਾ, ਉੱਤੇ ਆਪਣਾ ਆ ਕੇ ਇਹਨਾਂ ਨੈਵੀਗੇਸ਼ਨ ਸਿਸਟਮ ਵਗੈਰਾ ਮੋਬਾਈਲ ਦੇ ਉੱਤੇ ਹੋਏਗਾ, ਜਾਂ ਕਿ ਗੁਰਬਾਣੀ ਵਗੈਰਾ ਸੁਣ ਸਕਦੇ ਆ। ਬੈਟਰੀ ਵੀ ਅੱਛੀ ਹੈਗੀ ਆ, ਕੰਫਰਟੇਬਲ ਸੀਟ ਹੈਗੀ ਆ ਔਰ ਬਹੁਤ ਵਧੀਆ ਚੀਜ਼ ਬਣਾਈ ਗਈ ਹੋਈ ਆ ਕਿ ਲਾਈਟਿੰਗ ਵਗੈਰਾ ਵੀ ਅੱਛੀ ਪ੍ਰੋਪਰਲੀ ਠੀਕ ਹੈਗੀ ਆ ਕਿ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਹਜੇ ਵੀ ਸ਼ੌਕੀਨ ਨੇ, ਕਹਿੰਦੇ ਵੀ ਇਹ ਸ਼ੌਕੀ ਅ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਅਜੇ ਵੀ ਦੇਖਿਆ ਵੀ ਲੋਕ ਲੱਖਾਂ ਰੁਪਏ ਲਗਾ ਦਿੰਦੇ ਨੇ ਸ਼ੌਂਕ ਤੇ।
ਹਾਂਜੀ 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 ਹਾਂਜੀ
ਅ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਅੱਜ ਕੱਲ੍ਹ ਦੇ ਜ਼ਮਾਨੇ 'ਚ, ਖਾਸ ਕਰਕੇ ਜਿਵੇਂ ਅ, ਮਹਿੰਗਾਈ ਦਾ ਜ਼ਮਾਨਾ ਵਾ, ਖਾਸ ਕਰਕੇ ਪੈਟਰੋਲ ਡੀਜ਼ਲ ਜਿਹੜਾ ਮਹਿੰਗਾ ਹੋ ਰਿਹਾ ਵਾ?
ਹਾਂਜੀ ਹਾਂਜੀ ਬਿਲਕੁਲ ਸਰ, ਮੈਂ ਤਾਂ ਬਸ ਇਹੋ ਹੀ ਅਪੀਲ ਕਰਾਂਗਾ ਜਿਹਦੇ ਬੱਚਿਆਂ ਨੂੰ ਆ ਜਿਹੜੇ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਨੇ, ਜਿਵੇਂ ਬਾਰਾਂ ਤੇਰਾਂ ਜਾਂ ਚੌਦਾਂ ਸਾਲ ਦੇ ਬੱਚੇ ਨੂੰ, ਉਹਨਾਂ ਨੂੰ ਬਿਲਕੁਲ ਵੀ ਗੱਡੀ ਨਾ ਦਿੱਤੀ ਜਾਵੇ, ਕਿਉਂਕਿ ਮੈਂ ਆਪਣੇ ਅੱਖੀਂ ਇੱਕ ਐਕਸੀਡੈਂਟ ਦੇਖਿਆ ਸੀ ਕਿ ਚੌਦਾਂ ਸਾਲ ਦੇ ਬੱਚੇ ਦਾ ਸਾਈਕਲ ਦੇ ਮਤਲਬ ਐਕਟਿਵਾ ਤੇ ਸੀ, ਇੱਕ ਟਰਾਲੀ ਨਾਲ ਹੋਇਆ ਸੀ। ਤੇ ਬੜਾ ਮਨ ਨੂੰ ਲੱਗਦਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਰੂਲ ਬਣਾਏ ਬਿਲਕੁਲ ਅੱਛੇ ਬਣਾਏ ਨੇ ਆ ਕੇ, ਲੇਕਿਨ ਬੱਚਿਆਂ ਨੂੰ ਐਕਟਿਵਾ ਦੇਣ ਦੀ ਬਜਾਏ ਇਹੋ ਜਿਹੀ ਚੀਜ਼ ਬਣਾ ਕੇ ਦੇਵੋ ਜਿਹੜੇ ਬੱਚੇ ਆਕਰਸ਼ਿਤ ਹੋਣ ਔਰ ਸਮਾਜ ਵਿੱਚ ਜਿਹੜੀਆਂ ਦੁਰਘਟਨਾਵਾਂ ਹੈਗੀਆਂ ਉਹ ਬਿਲਕੁਲ ਘਟਾਈਆਂ ਜਾ ਸਕਣ। ਮੈਂ ਤਾਂ ਕਹਿੰਦਾ ਇਹ ਚੀਜ਼ਾਂ ਬਣਾਈਆਂ ਤੇ ਬੱਚੇ ਖੁਸ਼ੀ-ਖੁਸ਼ੀ ਸਕੂਲ ਵੀ ਲੈ ਕੇ ਜਾਇਆ ਕਰਨ ਆ, ਤੇ ਬਹੁਤ ਅੱਛੀ ਗੱਲ ਹੈਗੀ ਆ ਕਿ ਬਸ।
ਠੀਕ ਹੈ, ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਦਾਰ ਗੁਲਸ਼ਨ ਜੀ ਨੇ ਅਜਿਹੀ ਇੱਕ ਬਾਈਕ ਬਣਾਈ ਆ, ਮੋਟਰਸਾਈਕਲ ਬਣਾਇਆ ਵਾ, ਖਾਸ ਕਰਕੇ ਬੁਲਟ ਮੋਟਰਸਾਈਕਲ ਵਾਂਗੂ, ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ।
Thank you.
ਤੁਸੀਂ ਦੇਖਿਆ ਜਦੋਂ ਇਹ ਲੈ ਕੇ ਲੰਘਦੇ ਨੇ ਤੇ ਲੋਕ ਆਪਣੀਆਂ ਢਾਈ ਢਾਈ ਲੱਖ ਦੀਆਂ ਬਾਈਕ ਜਿਹੜੀ ਆ ਛੱਡ ਕੇ ਸਪੈਸ਼ਲ ਇਸ ਬਾਈਕ ਦੇ ਨਾਲ ਫੋਟੋਆਂ ਲਵਾਉਂਦੇ ਨੇ। ਹਜੇ ਕੀਮਤ ਸਿਰਫ ਇਹਦੀ ਪੰਜਾਹ ਹਜ਼ਾਰ ਰੁਪਇਆ ਕੀਮਤ ਆ, ਪਰ ਬੜੀ ਖਿੱਚ ਦਾ ਕੇਂਦਰ ਆ, ਵੱਖਰੀ ਤਰੀਕੇ ਦੀ ਚੀਜ਼ ਬਣਾਈ ਆ। ਅਤੇ ਖਾਸ ਕਰਕੇ ਜਿਵੇਂ ਗੱਲ ਕੀਤੀ, ਕਹਿੰਦੇ ਵੀ ਪੰਜਾਬੀ ਅ, ਜਿਹੜੇ ਵੱਖਰੇ ਸ਼ੌਂਕ ਕਰਦੇ ਨੇ, ਪੰਜਾਬੀਆਂ ਦੇ ਸ਼ੌਂਕ ਅਵੱਲੇ ਹੁੰਦੇ ਨੇ, ਜਦੋਂ ਵੀ ਕੋਈ ਕਰਦੇ ਨੇ ਵੱਖਰਾ ਕਰਦੇ ਨੇ। ਤੁਸੀਂ ਦੇਖਿਆ ਗੁਲਸ਼ਨ ਜੀ ਨੇ ਅਜਿਹੀ ਇੱਕ ਬਾਈਕ ਬਣਾਈ ਆ ਜਿਹੜੀ ਕਿ ਸਾਈਕਲ ਵੀ ਆ, ਸਾਈਕਲ ਜਿਹੜਾ ਤੀਹ ਕੁ ਹਜ਼ਾਰ ਦਾ ਸਾਈਕਲ ਆ ਤੇ ਤੀਹ ਕੁ ਹਜ਼ਾਰ ਰੁਪਏ ਉੱਤੇ ਲਾ ਕੇ ਇਹਨਾਂ ਨੇ ਪੰਜਾਹ ਕੁ ਹਜ਼ਾਰ ਦਾ ਵਧੀਆ ਮੋਟਰਸਾਈਕਲ ਬਣਾ ਲਿਆ। ਕਹਿੰਦੇ ਬੁਲਟ ਮੋਟਰਸਾਈਕਲ ਵਾਂਗੂ ਖਿੱਚ ਦਾ ਕੇਂਦਰ ਆ, ਲਾਈਟਾਂ ਲੱਗੀਆਂ ਨੇ, ਖਾਸ ਕਰਕੇ ਤੁਸੀਂ ਇਹ 'ਚ ਫੋਨ ਸੁਣ ਸਕਦੇ ਨੇ, ਵੀਡੀਓ ਵੇਖ ਸਕਦੇ ਨੇ। ਅਤੇ ਜਦੋਂ ਲੋਕੀ ਅ, ਗੁਲਸ਼ਨ ਜੀ ਲੰਘਦੇ ਨੇ ਖਾਸ ਕਰਕੇ ਇਸ ਮੋਟਰਸਾਈਕਲ ਲੈ ਕੇ, ਤੇ ਲੋਕੀ ਬੜਾ ਖਿੱਚ ਦਾ ਕੇਂਦਰ ਵੇਖਦੇ ਨੇ, ਲੋਕ ਆਪਣੀਆਂ ਗੱਡੀਆਂ ਛੱਡ ਕੇ ਇਹਨਾਂ ਨਾਲ ਵੀਡੀਓ ਤੇ ਫੋਟੋਆਂ ਲਵਾਉਣੀ ਸ਼ੁਰੂ ਕਰ ਦਿੰਦੇ ਨੇ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਹਮੇਸ਼ਾ ਅਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜਿਹੜੀਆਂ ਤੁਹਾਡੇ ਮਨ ਨੂੰ ਚੰਗੀਆਂ ਲੱਗੀਆਂ ਨੇ ਅਤੇ ਤੁਹਾਡੇ ਵਾਸਤੇ ਇੱਕ ਵੱਖਰੀ ਲੈ ਕੇ ਚੀਜ਼ ਆਇਆ ਕਰੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।